ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਗੱਲ ਕਰਾਂਗੇ ਜੀ, ਜਦੋਂ ਪਸ਼ੂ ਜ਼ੋਰ ਮਾਰਦਾ ਹੋਵੇ, ਜ਼ੋਰ ਮਾਰਨ ਵਾਸਤੇ ਕੀ ਆਪਾਂ ਕਰ ਸਕਦੇ ਹਾਂ, ਕੀ ਇੰਜੈਕਸ਼ਨ ਲਾ ਸਕਦੇ ਹਾਂ, ਕਿਹੜੀ ਦਵਾਈ ਦੇ ਸਕਦੇ ਹਾਂਗੇ। ਅਤੇ ਜਿਹੜਾ ਟ੍ਰੀਟਮੈਂਟ ਦੱਸ ਰਹੇ ਜੀ, ਇਹ ਹੈਗਾ ਸੂਣ ਤੋਂ ਬਾਅਦ ਵਾਲਾ। ਜਦੋਂ ਸੂਣ ਤੋਂ ਬਾਅਦ ਪਸ਼ੂ ਜ਼ੋਰ ਮਾਰਨੋਂ ਨਾ ਹਟੇ ਅਤੇ ਲਗਾਤਾਰ ਜ਼ੋਰ ਮਾਰਦਾ ਹੋਵੇ ਅਤੇ ਪੀਕ ਪੂਕ ਡੇਗਦਾ ਹੋਵੇ, ਉਹਦੇ ਵਾਸਤੇ ਟ੍ਰੀਟਮੈਂਟ ਹੈਗਾ ਇਹ। ਇਹਦੇ ਵਾਸਤੇ ਆਪਾਂ ਗੱਲ ਕਰਾਂਗੇ। ਇਹ ਜਿਹੜੀ ਮੱਝ ਦੇ ਆਪਾਂ ਦਿਖਾ ਰਹੇ ਹਾਂਗੇ, ਇਹ ਸੂਣ ਤੋਂ ਬਾਅਦ ਜ਼ੋਰ ਮਾਰਦੀ ਆ ਅਤੇ ਜਦੋਂ ਹੀਟ 'ਚ ਆਉਂਦੀ ਆ, 3-4 ਦਿਨ ਲਗਾਤਾਰ ਜ਼ੋਰ ਮਾਰਦੀ ਹੈਗੀ, ਨਾਲੇ ਪੀਕ ਡੇਗਦੀ ਹੈਗੀ। ਇਹਦਾ ਆਪਾਂ ਨੇ ਟ੍ਰੀਟਮੈਂਟ ਕਰਿਆ, ਇਹ ਠੀਕ ਹੋ ਗਈ ਬਿਲਕੁਲ। ਇਹਦੇ ਵਾਸਤੇ ਆਪਾਂ ਨੇ ਕੀ ਕਰਿਆ ਜੀ, ਐਕਸ਼ਨ ਵਾਲਾ 1 ਗ੍ਰਾਮ ਦੇ ਵਿੱਚ, ਅਤੇ ਐਕਸ਼ਨ ਵਾਲਾ ਦੀ ਜਗ੍ਹਾ 'ਤੇ ਆਪਾਂ ਜਿਵੇਂ 04 ਜਾਂ ਹੋਰ ਬਹੁਤ ਕੰਪਨੀਆਂ ਦਾ ਆਉਂਦੇ ਨੇ 1 ਗ੍ਰਾਮ 'ਚ, ਉਹ ਵੀ ਲਾ ਸਕਦੇ ਇੰਜੈਕਸ਼ਨ ਜੀ ਆਪਾਂ। ਅਤੇ ਮੈਗਲੋਡੈਨ ਹੈਗਾ 20 ml daily ਦਾ ਜੀ, ਅਤੇ ਸਿਉਕਲ ਲਾਉਣਾ ਜੀ, 5 ml 'ਚ ਆਉਂਦਾ ਗਾ। ਜਿਹੜੀ ਦਵਾਈ ਭਰੀ ਹੈਗੀ, ਇਹ ਦਵਾਈ ਹੈਗੀ ਆਪਣੀ ਜੀ ਲਿਕਸਨ IU ਹੈਗੀ, ਲਿਕਸਨ ਭਰੀ ਹੈਗੀ, ਇਹ ਵੀ 3 ਦਿਨਾਂ ਹੀ ਭਰਨੀ ਹੈਗੀ। ਇਹ ਲਿਕਸਨ ਜਿਹੜੀ IU ਭਰੀ ਆਪਾਂ ਨੇ, ਇਹ ਆਪਾਂ ਇਹ ਤੋਂ ਲਗਾਤਾਰ ਦੋ ਡਬਲ ਵੀ ਭਰ ਸਕਦੇ ਹਾਂਗੇ, ਦੋ ਡੱਬੀਆਂ ਇੱਕ ਦਿਨ ਦੇ ਵਿੱਚ ਭਰ ਸਕਦੇ ਹਾਂਗੇ, ਵੈਸੇ ਲਗਾਤਾਰ ਇਕੱਠੀਆਂ ਭਰ ਸਕਦੇ ਹਾਂਗੇ। ਅਤੇ ਬਾਕੀ ਦਾ ਜਿਹੜਾ ਐਕਸ਼ਨ ਵਾਲਾ ਗਾ, ਇਹ 1 ਗ੍ਰਾਮ 'ਚ ਹੀ ਆਉਂਦਾ ਗਾ ਅਤੇ ਹੋਰ ਬਹੁਤ ਤਰ੍ਹਾਂ ਦੇ ਕੰਪਨੀ ਆਉਂਦਾ। ਐਕਸ਼ਨ ਵਾਲਾ ਕਈ ਵਾਰ ਮਿਲਣੋਂ ਹਟ ਜਾਂਦਾ ਗਾ, ਤਾਂ ਕਰਕੇ ਕੰਪਨੀ ਵੱਲੋਂ ਬੰਦ ਹੋ ਗਿਆ ਸੀਗਾ। ਇਸ ਗੱਲ ਕਰਕੇ ਜਿਵੇਂ 04 ਆਉਂਦਾ ਗਾ, ਹੋਰ ਬਹੁਤ ਤਰ੍ਹਾਂ ਦੀ ਕੰਪਨੀ ਦਾ ਆਉਂਦੇ ਨੇਗੇ, ਉਹ ਲਿਆ ਸਕਦੇ ਆਪਾਂ। ਅਤੇ ਇਹ ਜਿਹੜਾ ਟ੍ਰੀਟਮੈਂਟ ਹੈਗਾ, ਇਹ ਸੂਣ ਤੋਂ ਪਹਿਲਾਂ ਨਹੀਂ ਦੇਣਾ ਹੈਗਾ। ਕਈ ਵਾਰੀ ਸੂਣ ਤੋਂ ਜੇ ਮਹੀਨਾ ਰਹਿੰਦਾ ਹੋਵੇ, ਉਦੋਂ ਤਾਂ ਆਪਾਂ ਇੰਜੈਕਸ਼ਨ ਲਾ ਸਕਦੇ ਹੈਗੇ। ਅਤੇ ਜੇ ਸੂਣ ਦੇ ਦਿਨ ਨੇੜੇ ਨੇ, ਜ਼ੋਰ ਮਾਰਦਾ ਪਸ਼ੂ, ਉਦੋਂ ਇਹ ਨਹੀਂ ਲਾਉਣਾ। ਉਦੋਂ ਆਪਾਂ ਅਲੱਗ ਵੀਡੀਓ ਬਣਾਵਾਂਗੇ ਉਹਦੇ ਵਾਸਤੇ, ਉਸ ਨੂੰ ਦੱਸਾਂਗੇ। ਉਹ ਚੀਜ਼ ਕਰਨੀ ਹੈਗੀ ਵੀ ਇਹ ਇੰਜੈਕਸ਼ਨ ਲਾਉਣਾ ਗਾ। ਜੇ ਸਾਨੂੰ ਮੈਸੇਜ ਵੀ ਕਰ ਸਕਦੇ ਹੋ, ਉਹ ਸਾਨੂੰ ਫੋਨ ਵੀ ਕਰ ਸਕਦੇ ਹੋ, ਤੁਹਾਨੂੰ ਨੰਬਰ ਵੀ ਦੇਵਾਂਗੇ ਇਹਦੇ ਵਿੱਚ ਅਸੀਂ ਵੀਡੀਓ 'ਚ। ਕਈ ਵਾਰੀ ਜੇ ਕੋਈ ਡਾਕਟਰੀ ਤੌਰ 'ਤੇ ਸਲਾਹ ਲੈਣੀ ਹੋਵੇ, ਕਿਉਂਕਿ ਅਸੀਂ ਆਪਦੀ ਵੀ ਪ੍ਰੈਕਟਿਸ ਕਰਦੇ ਹੈਗੇ, ਆਪਦੇ ਪਸ਼ੂਆਂ ਦੀ ਵੀ ਕਰਦੇ ਜੀ ਟ੍ਰੀਟਮੈਂਟ, ਅਤੇ ਉਹਦੇ ਵਾਸਤੇ ਦੱਸ ਰਹੇ ਹਾਂਗੇ ਜਿਹੜਾ ਅਸੀਂ ਆਪ ਵਰਤਦੇ ਹਾਂ ਜੀ ਖੁਦ, ਉਹਦੇ ਬਾਰੇ ਦੱਸਾਂਗੇ। ਕੋਈ ਇਹੋ ਜਿਹਾ ਕੋਈ ਉਹ ਨਹੀਂ ਦੱਸਦੇ ਕਿ ਆਪਾਂ ਵੀ ਜਿਹੜਾ ਨਾ ਵਰਤਿਆ ਹੋਵੇ। ਜਿਹੜੀ ਚੀਜ਼ ਸਹੀ ਹੋਊਗੀ, ਵਰਤਦੇ ਆਪ ਵਰਤੀ ਹੋਵੇ ਚੀਜ਼, ਉਹਦੇ ਬਾਰੇ ਗੱਲ ਕਰਾਂਗੇ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਵੇਂ ਰਿਪੀਟਰ ਹੋਵੇ ਡੰਗਰ, ਪਸ਼ੂ ਰਹਿੰਦਾ ਨਾ ਹੋਵੇ, ਉਹਦੇ ਬਾਰੇ ਆਪਣੀ ਗਰੰਟੀ ਹੈ ਜੀ, ਉਹਦੇ ਵਾਸਤੇ ਵੀ ਦੱਸਾਂਗੇ ਆਪਾਂ। ਅਤੇ ਜਾਂ ਸਾਡੇ ਨਾਲ ਮੈਸੇਜ ਜਾਂ ਸਾਡੇ ਨਾਲ ਗੱਲ ਕਰ ਸਕਦੇ ਹੋ, ਤੁਹਾਨੂੰ ਦੱਸ ਦਾਂਗੇ। ਕਈ ਵਾਰ ਕੋਈ ਇਹੋ ਜਿਹੀ ਪੋਜੀਸ਼ਨ ਆ, ਜ਼ੋਰ ਮਾਰਦਾ ਹੋਵੇ ਪਸ਼ੂ, ਤਾਂ ਸਾਡੇ ਨਾਲ ਗੱਲ ਕਰ ਸਕਦੇ ਹੋ ਜੀ। ਧੰਨਵਾਦ।